ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Kurali ਦੇ garden velly school ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਬਹੁਤ ਹੀ ਸੋਹਣਾ ਪੰਜਾਬੀ ਵਿਰਸਾ ਇੱਥੇ ਸਕੂਲ ਦੇ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਵਿਖਾਉਣ। ਇਹ ਤਸਵੀਰਾਂ garden velly school ਦੇ ਵਿਦਿਆਰਥੀਆਂ ਵੱਲੋਂ ਇੱਕ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਪੰਜਾਬ ਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਲੱਸੀ ਰਿੜਕਦੇ ਹੋਏ, ਸਾਗ ਕੱਟਦੇ ਹੋਏ, ਫੁਲਕਾਰੀ ਬੁਣਦੇ ਹੋਏ ਅਤੇ ਛੱਜ ਦੇ ਨਾਲ ਗੇਹੂੰ ਨੂੰ ਛਾਣਦੇ ਹੋਏ ਅਤੇ ਨਾਲ ਹੀ ਆਟੇ ਦੀ ਚੱਕੀ, ਜਿਹਦੇ ਨਾਲ ਬੱਚੇ ਬਹੁਤ ਹੀ ਸੋਹਣਾ ਆਪਣਾ ਪੰਜਾਬ ਕਿਵੇਂ ਦਾ ਹੈ ਅਤੇ ਪੁਰਾਤਨ ਪੰਜਾਬ ਦਾ ਵਿਰਸਾ ਕਿਵੇਂ ਦਾ ਸੀ, ਉਹ ਸਭ ਕੁਝ ਵਿਖਾਇਆ ਗਿਆ ਹੈ। ਅਕਸਰ ਜਦੋਂ ਵੀ ਸਕੂਲ ਦੇ ਵਿੱਚ ਮਾਪੇ ਆ ਰਹੇ ਨੇ ਤੇ ਦੇਖ ਕੇ ਇਹਨਾਂ ਨੂੰ ਬਾਗੋ ਬਾਗ ਵੀ ਹੋ ਰਹੇ ਨੇ, ਜਿਸ ਤਰ੍ਹਾਂ ਕਿ ਕੁੜੀ ਸਾਗ ਕੱਟ ਰਹੀ ਹੈ ਅਤੇ ਪੰਜਾਬ ਦਾ ਸਾਗ ਦੇਸ਼ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਹੈ ਅਤੇ ਇਸ ਨੂੰ ਵੇਖਣ ਦੇ ਲਈ ਮਾਪੇ ਬੜੇ ਹੀ ਖੁਸ਼ ਨਜ਼ਰ ਆ ਰਹੇ ਨੇ ਅਤੇ ਬੱਚਿਆਂ ਦੇ ਹੱਥਾਂ ਵਿੱਚ ਪੰਖੇ ਵੀ ਦਿਖਾਈ ਦੇ ਰਹੇ ਨੇ ਤੇ ਗੱਲਬਾਤ ਵੀ ਕਰਦੇ ਹਾਂ ਬੱਚਿਆਂ ਨਾਲ ਕਿ ਆਖਰ ਇਹ ਬੱਚੇ ਕੀ ਕਹਿ ਰਹੇ ਨੇ।
ਪੰਜਾਬ ਦਾ ਸੱਭਿਆਚਾਰ ਦਿਨੋਂ ਦਿਨ ਮੁੱਕਦਾ ਜਾ ਰਿਹਾ ਹੈ, ਉਹਨੂੰ ਬਚਾਉਣ ਦੇ ਵਾਸਤੇ ਸਾਡੇ ਸਕੂਲ ਦੇ ਵੱਲੋਂ ਔਰਗਨਾਈਜ਼ ਕਰਿਆ ਗਿਆ।
ਕੀ ਕੀ ਬਣਾਇਆ ਗਿਆ ਹੈ?
ਜੋ ਪੰਜਾਬ ਦਾ ਸੱਭਿਆਚਾਰ ਅੱਜ ਕੱਲ੍ਹ ਮੁੱਕ ਰਿਹਾ ਹੈ, ਉਹਨੂੰ ਦਿਖਾਇਆ ਗਿਆ ਹੈ, ਜਿਵੇਂ ਕਿ ਉਹ ਉੱਧਰ ਮਧਾਣੀ, ਚਰਖਾ, ਇੱਥੇ ਆ ਸਾਗ ਚੱਕੀ ਕਰ ਰਹੇ ਆ, ਸਭ ਕੁਛ ਜਿਹੜਾ ਪੰਜਾਬ 'ਚੋਂ ਮੁੱਕਿਆ ਉਹਨੂੰ ਮੋਟੀਵੇਟ।
ਅਹ ਪੰਜਾਬ ਦੇ ਵਿੱਚ ਸਭ ਤੋਂ ਮ-
ਸਾਗ ਬਣਾ ਰਹੀ ਹਾਂ।
ਪਹਿਲਾਂ ਆਪਣਾ ਨਾਮ ਦੱਸੋ ਤੇ ਕਲਾਸ ਦੱਸੋ ਕਿਹੜੀ ਹੈ।
ਠੀਕ ਹੈ, ਮੇਰਾ ਨਾਮ ਨਵਰੀਤ ਕੌਰ ਹੈ, ਮੈਂ ਸੱਤਵੀਂ ਜਮਾਤ ਦੀ ਵਿਦਿਆਰਥੀ ਹਾਂ। ਮੈਂ ਇੱਥੇ ਸਾਗ ਬਣਾ ਰਹੀ ਹਾਂ।
ਇਹ ਜਿਹੜੀ ਤੇਰੀ ਪ੍ਰਦਰਸ਼ਨੀ ਲਗਾਈ ਗਈ ਹੈ, ਇਹਦਾ ਫਾਇਦਾ ਕੀ ਹੋਊਗਾ?
ਇਹ ਮਤਲਬ ਕਿ ਲੋਕ ਆਪਣੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਨ, ਇਸ ਕਰਕੇ ਉਹਨਾਂ ਨੂੰ ਇਹ ਯਾਦ ਕਰਾਉਂਦਾ ਹੈ।
ਅਹ ਬਹੁਤ ਅਹ ਕੀ ਕਰ ਕੀ ਰਹੇ ਹੋ?
ਰਵਨੀਤ ਕੌਰ।
ਲੱਸੀ ਰਿੜਕ ਰਹੇ ਹੋ। ਅਹ ਕਿਸ ਤਰ੍ਹਾਂ ਇਹ ਲੱਸੀ ਰਿੜਕਣ ਦਾ ਕੀ ਫਾਇਦਾ ਹੈ ਕਿ ਪੰਜਾਬ ਦੇ ਵਿੱਚ ਹੀ ਲੱਸੀ ਰਿੜਕੀ ਜਾਂਦੀ ਹੈ ਜਾਂ ਬਾਹਰ ਵੀ ਜਾਂਦੀ ਹੈ?
ਹਾਂਜੀ, ਪੰਜਾਬ ਵਿੱਚ ਹੀ ਰਿੜਕੀ ਜਾਂਦੀ ਹੈ।
ਅਕਸਰ ਤੁਹਾਡੇ ਨਾਲ ਇੱਥੇ ਲੋਕ ਸੈਲਫੀਆਂ ਖਿੱਚਦੇ ਹੋਏ ਨਜ਼ਰ ਆ ਰਹੇ ਹੈ ਤੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਪੰਜਾਬੀ ਨੂੰ?
ਬਹੁਤ ਵਧੀਆ।
ਤੇ ਇਹ ਫੁਲਕਾਰੀ ਆਪਾਂ ਕੀ ਕਹਿੰਦੇ ਸਾਰੇ ਵਿਆਹ ਸ਼ਾਦੀ ਜਗ੍ਹਾ 'ਤੇ ਵੀ ਆਪਾਂ ਲੈਂਦੇ।
ਜਿਹੜੀ ਇਹ ਪ੍ਰਦਰਸ਼ਨੀ ਲਗਾਈ ਗਈ ਹੈ, ਇਹ ਬੱਚੇ ਕੀ ਫਾਇਦਾ ਹੁੰਦਾ ਹੈ ਜਿਹੜਾ ਤੁਸੀਂ ਦਿਖਾ ਰਹੇ ਹੋ ਲੋਕਾਂ ਨੂੰ?
ਇਸ ਤੋਂ ਸਾਰਿਆਂ ਨੂੰ ਮਤਲਬ ਸਿੱਖ ਮਿਲਦੀ ਹੈ ਕਿ ਸਾਨੂੰ ਪੰਜਾਬੀ ਸੱਭਿਆਚਾਰ ਨੂੰ ਫੋਲੋ ਕਰਨਾ ਚਾਹੀਦਾ ਹੈ।
ਅਕਸਰ ਜਦੋਂ ਲਾਈਟ ਆ ਰਹੀ ਹੈ, ਬੜਾ ਸੋਹਣੀ ਕਢਾਈ ਕੀਤੀ ਹੋਈ ਹੈ ਉੱਪਰ, ਅ, ਬੱਚੇ ਕੀ ਕਹਿੰਦੇ ਆ ਇਹਨੂੰ, ਇਸ ਬਾਰੇ ਜਾਣਕਾਰੀ ਦਿਓ। ਆਪਣਾ ਨਾਮ ਕੀ?
ਮੇਰਾ ਨਾਮ ਸਮਰਪ੍ਰੀਤ ਕੌਰ ਹੈ ਅਤੇ ਇਹਨੂੰ ਪੱਖੀ ਕਹਿੰਦੇ ਆ। ਜਦ ਪੁਰਾਣੇ ਜ਼ਮਾਨਿਆਂ 'ਚ ਲਾਈਟ ਨਹੀਂ ਹੁੰਦੀ ਤਾਂ ਇਹਨੂੰ ਹਵਾ ਦੇਣ ਲਈ ਵਰਤਿਆ ਜਾਂਦਾ ਸੀ। ਅੱਜ ਕੱਲ੍ਹ ਇਹਦੀ ਵਰਤੋਂ ਨਹੀਂ ਹੁੰਦੀ ਕਿਉਂਕਿ ਹੁਣ ਲਾਈਟ ਆ ਗਈ, ਪੱਖੇ ਆ ਗਏ, ਪਰ ਪੁਰਾਣੇ ਜ਼ਮਾਨੇ 'ਚ ਇਹਦੀ ਬਹੁਤ ਵਰਤੋਂ ਕੀਤੀ ਜਾਂਦੀ ਸੀ। ਤਾਂ ਅਸੀਂ ਇਹਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੁਰਾਣੇ ਜ਼ਮਾਨੇ 'ਚ ਜਦ ਲਾਈਟ ਨਹੀਂ ਹੁੰਦੀ ਤਾਂ ਕੀ ਹੁੰਦਾ ਸੀਗਾ।
ਜੀ।
My name is Kaur. ਇਹ ਇੱਕ ਮਤਲਬ ਕਿ ਪੁਰਾਣੇ ਜ਼ਮਾਨੇ ਦੀ ਇੱਕ ਚੀਜ਼ ਹੈ ਚਰਖਾ, ਜਿਹੜੇ ਅੱਜ ਕੱਲ੍ਹ ਆਪਾਂ ਨੂੰ ਬਹੁਤ ਘੱਟ ਦਿਖਦੇ ਨੇ ਕਿ ਅੱਜ ਕੱਲ੍ਹ ਮਸ਼ੀਨਾਂ ਆ ਚੁੱਕੀਆਂ ਨੇ ਇਹ ਚੀਜ਼ਾਂ ਦੀ।
ਸਾਰਾ ਆਪਣਾ ਪੁਰਾਣਾ ਫਰਨੀਚਰ ਦਿਖਾਤਾ ਗਿਆ।
ਤੇ ਕਿਹਨੇ ਕਿਹਾ ਵੀ ਇਹ ਦਿਖਾਣਾ ਹੈ, ਕਿਸ ਤਰ੍ਹਾਂ ਮਹਿਸੂਸ ਕਿਸ ਤਰ੍ਹਾਂ ਹੁੰਦਾ?
ਵਧੀਆ ਮਹਿਸੂਸ ਹੁੰਦਾ ਕਿ ਹਾਂ, ਕਿ ਇਹ ਚੀਜ਼ਾਂ ਵੀ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਮਸ਼ੀਨਰੀ ਦੇਖਣ ਨੂੰ ਮਿਲਦੀ ਹੈ ਇੱਕ ਚੀਜ਼।
ਤੇ ਜ਼ਰੂਰ।